ਅੰਕਲ ਜੀ, ਜਿਹੜਾ ਜੀ ਮੀਟਿੰਗ ਰੱਖੀ ਹੈ, ਕੀ ਕਾਰਨ ਕੀ?
ਅੱਜ ਇੱਕ ਵਿਸ਼ੇਸ਼ ਬੈਠਕ ਅਰੋੜਾ ਖੱਤਰੀ ਮਹਾਸਭਾ ਵੱਲੋਂ ਸਾਡੇ ਅੰਕਲ ਜਗਦੀਸ਼ ਬੱਤਰਾ ਜੀ ਦੀ ਦੁਕਾਨ ਤੇ ਰੱਖੀ ਗਈ ਹੈ। ਇਹਦੇ 'ਚ ਅੱਜ ਕੁਛ ਅਸੀਂ ਨਵੀਂ ਘੋਸ਼ਣਾਵਾਂ ਕਰਨੀਆਂ। ਸਾਡੇ ਨਕੋਦਰ ਯੂਨਿਟ ਦੇ ਪ੍ਰਧਾਨ ਅਜੇ ਬਜਾਜ ਜੀ ਮੌਜੂਦ ਆ, ਇਹਨਾਂ ਵੱਲੋਂ ਘੋਸ਼ਣਾ ਕੀਤੀ ਜਾਊਗੀ। ਸਾਡੇ ਪੰਜਾਬ ਦੇ ਸੀਨੀਅਰ ਵਾਈਸ ਪ੍ਰਧਾਨ ਅਰੋੜਾ ਖੱਤਰੀ ਮਹਾਸਭਾ ਦੇ ਵਿਜੇ ਪੋਪਲੀ ਜੀ, ਇਹਨਾਂ ਦੀ ਸਹਿਮਤੀ ਨਾਲ ਘੋਸ਼ਣਾ ਹੋਣਗੀਆਂ। ਤੇ ਹੁਣ ਮੈਂ ਪੋਪਲੀ ਸਾਹਿਬ ਨੂੰ ਕਹਾਂਗਾ ਕਿ ਕਿਹੜੇ ਨਾਮ ਇਹਨਾਂ ਨੇ ਘੋਸ਼ਣਾ ਕਰਨਾ, ਉਹ ਦੱਸਣਗੇ ਆਪਾਂ ਨੂੰ।
ਅੱਜ ਅਸੀਂ ਅਰੋੜ ਵੰਸ਼ ਖੱਤਰੀ ਮਹਾਸਭਾ ਵੱਲੋਂ ਕੁਝ ਨਵੀਆਂ ਅਹੁਦੇ ਦੇ ਰਹੇ ਹਾਂ, ਜਾਂ ਉਹਦੇ ਵਿੱਚ ਅਸੀਂ ਜਗਦੀਸ਼ ਲਾਲ ਬੱਤਰਾ ਜਿਹਨੂੰ ਸਰਪ੍ਰਸਤ ਬਣਾ ਰਹੇ ਅਸੀਂ ਨਕੋਦਰ ਸੰਸਥਾ ਦਾ। ਇਸੇ ਤਰ੍ਹਾਂ ਵਰੁਣ ਕੁਮਾਰ ਗਾਬਾ, ਇਹਦੀਆਂ ਸ਼ਹਿਰ ਵਿੱਚ ਸਰਗਰਮੀਆਂ ਨੂੰ ਦੇਖਦੇ ਹੋਏ ਜਾਂ ਚੰਗੇ ਕੰਮ ਸਮਾਜ ਸੇਵਾ ਕਰਦਾ ਹੈ, ਇਹਨੂੰ ਅਸੀਂ ਨਕੋਦਰ ਯੂਥ ਦਾ ਪ੍ਰਧਾਨ ਬਣਾ ਰਹੇ ਯੂਥ ਦਾ, ਅਰੋੜ ਵੰਸ਼ ਖੱਤਰੀ ਮਹਾਸਭਾ ਦਾ।
ਸਰ, ਅੱਜ ਕੁਝ ਨਵੀਆਂ ਅਹੁਦੇ ਦਿੱਤੇ ਗਏ ਨੇ, ਕੀ ਕਹਿਣਾ ਚਾਹੋਗੇ ਜੀ?
ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ ਬਤਰਾ ਸਾਹਿਬ ਬਹੁਤ ਹੀ ਪੁਰਾਣੇ ਨਕੋਦਰ ਦੇ ਨਾਲ ਜੁੜੇ ਹੋਏ ਆ। ਅਸੀਂ ਇਹਨਾਂ ਨੂੰ ਨਕੋਦਰ ਦੇ ਵਿੱਚ ਅਰੋੜ ਵੰਸ਼ ਖੱਤਰੀ ਮਹਾਸਭਾ ਦਾ ਸਰਪ੍ਰਸਤ ਬਣਾਉਣ ਦੀ ਬਹੁਤ ਬਹੁਤ ਵਧਾਈਆਂ ਦਿੰਦੇ ਆ। ਨਾਲ ਹੀ ਇਹਨਾਂ ਤੋਂ ਆਸ਼ਾ ਕਰਦੇ ਆ ਕਿ ਇਦਾਂ ਹੀ ਆਪਣੇ ਸਾਰੇ ਅਰੋੜ ਵੰਸ਼ ਖੱਤਰੀ ਮਹਾਸਭਾ ਨੂੰ ਬਹੁਤ ਹੀ ਉਚਾਈਆਂ ਤੇ ਆਪਾਂ ਲੈ ਕੇ ਜਾਈਏ, ਤਾਂ ਕਿ ਆਪਾਂ ਨਕੋਦਰ ਦੇ ਵਿੱਚ ਛੱਡ ਕੇ ਆਪਾਂ ਪੰਜਾਬ ਦੇ ਵਿੱਚ ਵੀ ਆਪਣੀ ਅਰੋੜ ਵੰਸ਼ ਖੱਤਰੀ ਮਹਾਸਭਾ ਦਾ ਆਪਾਂ ਨਾਮ ਬਣਾ ਸਕੀਏ। ਇਸੇ ਤਰ੍ਹਾਂ ਹੀ ਅਸੀਂ ਵਰੁਣ ਗਾਬਾ ਜੀ ਨੂੰ ਅਰੋੜ ਵੰਸ਼ ਖੱਤਰੀ ਮਹਾਸਭਾ ਜੀ ਦਾ, ਜਿੱਦਾਂ ਪੋਪਲੀ ਸਾਹਿਬ ਨੇ ਕਿਹਾ, ਆਪਾਂ ਯੂਥ ਦਾ ਇਹਨਾਂ ਨੂੰ ਪ੍ਰਧਾਨ ਬਣਾ ਰਹੇ ਹਾਂ। ਬਹੁਤ ਹੀ ਬੰਦੇ ਵਧੀਆ, ਜਿੱਦਾਂ ਆਪਾਂ ਕਹਿ ਸਕਦੇ ਹਾਂ, ਬਹੁਤ ਹੀ ਕਰਮਠ ਤੇ ਨਿਸ਼ਕਾਮ ਸੇਵਾ ਕਰਨ ਵਾਲੇ ਵਰੁਣ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ। ਨਾਲ ਹੀ ਇਹਨਾਂ ਤੋਂ ਉਮੀਦ ਰੱਖਦੇ ਆ ਕਿ ਬਹੁਤ ਵਧੀਆ ਢੰਗ ਦੇ ਨਾਲ ਇਸ ਯੂਨਿਟ ਨੂੰ ਅੱਗੇ ਵਧਾਇਆ ਜਾਏਗਾ।
ਸਰਪ੍ਰਸਤ ਬਣਾਇਆ ਗਿਆ ਜੀ ਤੁਹਾਨੂੰ ਅੱਜ ਸੰਸਥਾ ਵੱਲੋਂ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ, ਬਜਾਜ ਸਾਹਿਬ ਦਾ, ਪੋਪਲੀ ਸਾਹਿਬ ਦਾ, ਢੀਂਗਰਾ ਸਾਹਿਬ ਦਾ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਇਹਨਾਂ ਨੇ ਮੈਨੂੰ ਜੋ ਜ਼ਿੰਮੇਵਾਰੀ ਸੌਂਪੀ, ਮੈਂ ਬਖੂਬੀ ਨਾਲ ਨਿਭਾਊਂਗਾ।
ਸਰ, ਇੱਕ ਜ਼ਿੰਮੇਵਾਰੀ ਦਿੱਤੀ ਗਈ ਤੁਹਾਨੂੰ ਅੱਜ, ਕੀ ਕਹਿਣਾ ਚਾਹੋਗੇ?
ਮੈਂ ਵਰੁਣ ਗਾਬਾ ਤੇ ਮੈਂ ਅਰੋੜਾ ਵੰਸ਼ ਬਰਾਦਰੀ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ। ਮੈਂ ਪੂਰੇ ਜੋਸ਼ ਨਾਲ ਇਹ ਕੰਮ ਕਰੂੰਗਾ। Thank you ਸਾਰੇ ਦਾ। ਜੈ ਸ਼੍ਰੀ ਰਾਮ।